ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਈਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦੇ ਹਨ, ਸਾਰਿਆਂ ਦੇ ਮਨਾਂ ਦੇ ਵਿੱਚ ਹੀ ਸਵਾਲ ਇਹ ਪੈਦਾ ਹੁੰਦੇ ਹਨ ਕਿ ਜਦੋਂ ਵੀ ਅਸੀਂ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ, ਵਾਹਿਗੁਰੂ ਦਾ ਜਾਪ ਕਰਦੇ ਹਾਂ ਜਾਂ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਦੇ ਹਾਂ ਤੇ ਸਾਨੂੰ ਬਾਸੀਆਂ ਆਉਂਦੀਆਂ ਹਨ, ਸਾਡੇ ਮਾੜੇ ਖਿਆਲ ਆਉਂਦੇ ਹਨ ਤੇ ਨੀਂਦ ਵੀ ਸਾਨੂੰ ਜ਼ੋਰ ਪਾਉਂਦੀ ਹੈ। ਪਿਆਰੀ ਸਾਧ ਸੰਗਤ ਜੀ, ਇਹ ਜੋ ਵੀ ਅਭਿਆਸੀ ਹੁੰਦੇ, ਉਹਨਾਂ ਦੇ ਨਾਲ ਜੋ ਵੀ ਨਾਮ ਜਪਣਗੇ, ਉਹਨਾਂ ਦੇ ਨਾਲ ਅਕਸਰ ਇਹ ਗੱਲਾਂ ਵਾਪਰਦੀਆਂ ਹੀ ਹਨ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਅਸੀਂ ਨਾਮ ਜਪਦੇ ਹਾਂ ਤੇ ਸਾਨੂੰ ਬਾਸੀਆਂ ਆਉਣੀਆਂ, ਮਾੜੇ ਖਿਆਲ ਆਉਣੇ, ਇਹ ਨੀਂਦ ਆਉਣੀ, ਇਹ ਸੁਭਾਵਿਕ ਆ। ਕਿਉਂਕਿ ਪਿਆਰੀ ਸਾਧ ਸੰਗਤ ਜੀ, ਅਸੀਂ ਕਈ ਚਿਰਾਂ ਤੋਂ ਸਤਿਗੁਰੂ ਪਾਤਸ਼ਾਹ ਦੇ ਨਾਲ ਟੁੱਟੇ ਹੁੰਦੇ ਹਾਂ ਤੇ ਸਾਡੇ ਸਰੀਰ ਤੇ ਕਈ ਬਦ ਬਲਾਵਾਂ ਨੇ ਘਰ ਬਣਾਇਆ ਹੁੰਦਾ ਆ। ਕੋਈ ਸਾਨੂੰ ਗੁੱਸਾ ਦਿਲਾਉਂਦੀ ਆ, ਕੋਈ ਮਾੜੇ ਕੰਮ ਕਰਾਉਂਦੇ ਹਨ। ਇਹ ਸਾਰੀਆਂ ਬਦ ਬਲਾਵਾਂ ਸਾਡੇ ਸਰੀਰ ਨਾਲ ਚੰਬੜੀਆਂ ਹੁੰਦੀਆਂ ਹਨ ਤੇ ਸਾਨੂੰ ਆਪਣੇ ਕਿਰਿਆ ਕਰਮਾਂ ਦੇ ਵਿੱਚ ਲਾ ਕੇ ਰੱਖਦੀਆਂ ਹਨ। ਪਰ ਜਦੋਂ ਮਨੁੱਖ ਸਤਿਗੁਰੂ ਪਾਤਸ਼ਾਹ ਦੇ ਵੱਲ ਪੈਰ ਪਾਉਂਦਾ ਹੈ, ਬਾਣੀ ਪੜ੍ਹਨ ਦਾ ਖਿਆਲ ਲਿਆਉਂਦਾ ਹੈ ਅਤੇ ਬਾਣੀ ਪੜ੍ਹਦਾ ਆ, ਨਾਮ ਸਿਮਰਨ ਕਰਦਾ ਆ ਅਕਾਲ ਪੁਰਖ ਪਰਮਾਤਮਾ ਦਾ, ਤੇ ਉਦੋਂ ਇਹ ਸਾਧ ਸੰਗਤ ਜੀ ਸਾਡੇ ਤੇ ਸਰੀਰ ਤੇ ਜ਼ੋਰ ਪਾਉਣ ਲੱਗ ਜਾਂਦੀਆਂ ਹਨ। ਜਦੋਂ ਵੀ ਅਸੀਂ ਬਾਣੀ ਪੜ੍ਹਦੇ ਹਾਂ ਤੇ ਇਹ ਆਪਣਾ ਜ਼ੋਰ ਪਾਉਣ ਲੱਗਦੀਆਂ ਹਨ ਕਿ ਇਹ ਨਾਮ ਨਾ ਜਪੇ, ਇਸ ਮਾਰਗ ਵੱਲ ਨਾ ਆਵੇ। ਤੇ ਜਦੋਂ ਸਾਧ ਸੰਗਤ ਜੀ ਨਾਮ ਜਪਦੇ ਹਾਂ ਤੇ ਇਹ ਜਦੋਂ ਨਾਮ ਨੇ ਵੀ ਆਪਣੀ ਸ਼ਕਤੀ ਵਿਖਾਉਣੀ ਹੁੰਦੀ ਆ ਤੇ ਉਸ ਨੂੰ ਘਰ ਛੱਡਣਾ ਪੈਂਦਾ ਆ। ਤੇ ਜਦੋਂ ਉਹ ਘਰ ਛੱਡਣਾ ਪੈਂਦਾ ਆ ਤੇ ਸਾਧ ਸੰਗਤ ਜੀ, ਉਹ ਸਾਨੂੰ ਬਾਸੀਆਂ ਆਉਣੀਆਂ, ਸਾਨੂੰ ਨੀਂਦ ਆਉਣੀ, ਮਾੜੇ ਖਿਆਲ ਆਉਣੇ, ਉਹ ਆਪਣਾ ਪੂਰਾ ਜ਼ੋਰ ਪਾਉਂਦੀਆਂ ਹਨ ਅਤੇ ਸਾਨੂੰ ਬਾਸੀਆਂ ਆਉਂਦੀਆਂ ਹਨ, ਨੀਂਦ ਆਉਂਦੀ ਹੈ, ਮਾੜੇ ਖਿਆਲ ਆਉਂਦੇ ਹਨ, ਮਨ ਇੱਧਰ ਉੱਧਰ ਭਟਕਦਾ ਰਹਿੰਦਾ ਆ ਕਿ ਇਹਦਾ ਮਨ ਨਾਮ ਸਿਮਰਨ ਵਿੱਚ ਨਾ ਲੱਗੇ। ਪਰ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਜਾਂਦੇ ਹਾਂ, ਕੁਛ ਟਾਈਮ ਅਸੀਂ ਨਾਮ ਜਪਾਂਗੇ ਤਾਂ ਇਹ ਚੀਜ਼ਾਂ ਸਾਡੇ ਸਰੀਰ ਚੋਂ ਬਾਹਰ ਨਿਕਲ ਜਾਣਗੀਆਂ, ਸਾਨੂੰ ਤੰਗ ਨਹੀਂ ਕਰਨਗੀਆਂ ਅਤੇ ਜ਼ੋਰ ਨਹੀਂ ਪਾਉਣਗੀਆਂ। ਅਤੇ ਪਿਆਰੀ ਸਾਧ ਸੰਗਤ ਜੀ, ਸਾਨੂੰ ਬਾਸੀਆਂ ਵੀ ਨਹੀਂ ਆਉਣਗੀਆਂ।
ਅਤੇ ਨਾ ਹੀ ਮਾੜੇ ਖਿਆਲ ਆਉਣਗੇ, ਨਾ ਹੀ ਨੀਂਦ ਆਏਗੀ। ਜਦੋਂ ਸਤਿਗੁਰੂ ਪਾਤਸ਼ਾਹ ਦੀ ਬਾਣੀ ਸਾਡੇ ਹਿਰਦੇ ਵਿੱਚ ਵਸ ਗਈ ਅਤੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਡਾ ਮਨ ਜੁੜਨ ਲੱਗ ਗਿਆ, ਤੇ ਸਾਧ ਸੰਗਤ ਜੀ, ਇਹ ਬਦ ਬਲਾਵਾਂ ਸਾਨੂੰ ਤੰਗ ਨਹੀਂ ਕਰਨਗੀਆਂ, ਸਾਨੂੰ ਬਾਸੀਆਂ ਨਹੀਂ ਆਉਣਗੀਆਂ। ਪਰ ਜਿੰਨਾ ਚਿਰ ਪਹਿਲਾਂ ਪਹਿਲਾਂ ਸਾਨੂੰ ਇਹਨਾਂ ਨੇ ਜ਼ੋਰ ਪਾਉਣਾ ਆ, ਬਾਸੀਆਂ ਵੀ ਆਉਣਗੀਆਂ ਅਤੇ ਮਾੜੇ ਖਿਆਲ ਵੀ ਆਉਣਗੇ, ਨੀਂਦ ਵੀ ਆਊਗੀ, ਮਨ ਵੀ ਭਟਕੇਗਾ। ਪਰ ਸਤਿਗੁਰੂ ਦੀ ਬਾਣੀ ਨਹੀਂ ਅਸੀਂ ਛੱਡਣੀ, ਨਾਮ ਸਿਮਰਨ ਨਹੀਂ ਛੱਡਣਾ, ਆਪਣਾ ਅਭਿਆਸ, ਆਪਣਾ ਨਾਮ ਜਪਦੇ ਹੀ ਰਹਿਣਾ ਆ। ਤੇ ਇਹ ਪਿਆਰੀ ਸਾਧ ਸੰਗਤ ਜੀ, ਸਾਨੂੰ ਇਸ ਕਰਕੇ ਇਹ ਬਾਸੀਆਂ ਆਉਣੀਆਂ, ਮਾੜੇ ਖਿਆਲ ਆਉਣੇ ਔਰ ਮਨ ਭਟਕਣਾ, ਇਹ ਸਾਡੇ ਲਈ ਇਸ ਕਰਕੇ ਸਾਡੇ ਨਾਲ ਹੁੰਦਾ ਆ। ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਨਾਮ ਜਪਾਂਗੇ ਤੇ ਇਹ ਸਾਨੂੰ ਬਦ ਬਲਾਵਾਂ ਸਾਡੇ ਸਰੀਰ ਅੰਦਰੋਂ ਨਿਕਲ ਜਾਣਗੀਆਂ, ਜੋ ਸਾਡੇ ਸਰੀਰ ਨੂੰ ਚੰਬੜੀਆਂ ਹੋਈਆਂ ਹਨ। ਵਾਹਿਗੁਰੂ।